ਬਾਤ ਹੋਈ ਅੱਜ ਮੈਨੇਜਮੈਂਟ ਨਾਲ ਲੁਧਿਆਣੇ ਜੋ ਮੀਟਿੰਗ ਹੋਈ ਆਪਣੀ?
ਅੱਜ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਅੱਜ ਸਾਨੂੰ ਇੱਥੋਂ ਸੱਦਾ ਲੱਗਿਆ ਸੀਗਾ ਕਿ ਲੁਧਿਆਣੇ ਦੇ ਵਿੱਚ ਇੱਕ ਪਿਛਲੇ ਦਿਨੀਂ ਸਾਥੀ ਜੋ ਕਿ ਕਰੰਟ ਲੱਗਣ ਕਾਰਨ ਗੰਭੀਰ ਜ਼ਖਮੀ ਹੋ ਗਿਆ, ਜਿਹੜਾ ਜਿਹੜਾ ਕਿ ਜੇਰੇ ਇਲਾਜ ਲਈ ਹਸਪਤਾਲ ਵਿਖੇ ਅ, ਉਹਨਾਂ ਦਾ ਇਲਾਜ ਚੱਲ ਰਿਹਾ, ਪਰ ਡਾਕਟਰਾਂ ਵੱਲੋਂ ਜਿਹੜਾ ਕਿ ਉਹ ਡੈਡ ਡਿਕਲੇਅਰ ਹੀ ਆ, ਕਿਉਂਕਿ ਦਿਮਾਗ ਆ ਜਿਹੜਾ ਉਹ ਕੰਮ ਨਹੀਂ ਕਰ ਰਿਹਾ। ਵੀ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ ਕਿ ਜਿਹੜਾ ਉੱਥੇ ਕੰਮ ਲਿਆ ਜਾ ਰਿਹਾ ਸੀਗਾ, ਉਹ ਐਕਸੀਅਨ ਸਾਹਿਬ ਵੱਲੋਂ ਕੰਮ ਆ ਜਿਹੜਾ ਉਹ ਵਿਅਕਤੀ ਤੋਂ ਲਿਆ ਜਾ ਰਿਹਾ ਸੀ, ਸਾਡੇ ਸਾਥੀ ਸੀਐਚਬੀ ਠੇਕਾ ਮੁਲਾਜ਼ਮ ਕੋਲ। ਤੇ ਸਾਡੇ ਮੁਲਾਜ਼ਮਾਂ ਨੂੰ ਪਹਿਲਾਂ ਵੀ ਸਾਥੀਆਂ ਨੇ ਅੱਜ ਗੱਲ ਦੱਸੀ ਹੈ ਕਿ ਐਕਸੀਅਨ ਸਾਹਿਬ ਵੱਲੋਂ ਬਹੁਤ ਤੰਗ ਪਰੇਸ਼ਾਨ ਹੈ ਜਿਹੜਾ ਉਹ ਇੱਥੋਂ ਦੇ ਮੁਲਾਜ਼ਮਾਂ ਨੂੰ, ਠੇਕਾ ਮੁਲਾਜ਼ਮਾਂ ਨੂੰ ਕੀਤਾ ਜਾ ਰਿਹਾ ਸੀਗਾ, ਵੀ ਬਿਨਾਂ ਮਤਲਬ ਤੋਂ ਕੰਮ ਬਾਰਾਂ ਬਾਰਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਜਿਹੜਾ ਕੰਮ ਆ ਉਹ ਲਿਆ ਜਾ ਰਿਹਾ ਸੀ। ਤੇ ਅੱਜ ਜਦੋਂ ਇਹਨਾਂ ਨਾਲ ਗੱਲਬਾਤ ਹੋਈ ਆ, ਉਹਦੇ ਅਗੇਂਸਟ ਚੀਫ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਤੇ ਇਹਨਾਂ ਦੀ ਠੇਕਾ ਮੁਲਾਜ਼ਮਾਂ ਦੀ ਇੱਕੋ ਡਿਮਾਂਡ ਆ ਜਿਹੜੇ ਲੁਧਿਆਣੇ ਦੇ ਇੱਥੇ ਵਰਕਰ ਆ, ਕਿਉਂਕਿ ਐਕਸੀਅਨ ਸਾਹਿਬ ਲਗਾਤਾਰ ਹਰਾਸਮੈਂਟ ਕਰ ਰਹੇ ਆ। ਉਹਦਾ ਇਹਨਾਂ ਦਾ ਇਹ ਸੀ ਵੀ ਜਿਹੜੇ ਐਕਸੀਅਨ ਸਾਹਿਬ ਇੱਥੋਂ ਚੇਂਜ ਕੀਤੇ ਜਾਣ, ਦੂਜਾ ਪਰਿਵਾਰ ਨੂੰ ਜਿਹੜਾ ਹੈ ਉਹ ਇਨਸਾਫ ਦਿਵਾਇਆ ਜਾਵੇ, ਜਿਹੜੇ ਸਾਡੇ ਅਹ, ਹਾਦਸੀ ਹਾਦਸਾ ਹੋਇਆ ਹੈ, ਉਹਦੇ ਪਰਿਵਾਰ ਨੂੰ ਇਨਸਾਫ ਹੈ ਜਿਹੜਾ ਉਹ ਦਵਾਇਆ ਜਾਵੇ। ਪਰ ਅਸੀਂ ਚੀਫ ਸਾਹਿਬ ਨਾਲ ਮੀਟਿੰਗ ਕੀਤੀ ਆ, ਉਹਨਾਂ ਵੱਲੋਂ ਕੋਈ ਮਤਲਬ ਇਹੀ ਕਿਹਾ ਗਿਆ ਵੀ ਇਨਕੁਆਇਰੀ ਕਰਾਂਗੇ, ਪਰ ਠੋਸ ਹੱਲ ਆ ਜਿਹੜਾ ਉਹ ਨਹੀਂ ਕੱਢਿਆ ਗਿਆ ਜਿਹਦੇ ਨਾਲ ਇਹ ਸੰਤੁਸ਼ਟ ਹੋਣ। ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਜਥੇਬੰਦੀ ਵੱਲੋਂ ਕਿ ਜੇਕਰ ਕੱਲ ਮਿਤੀ ਕੱਲ ਦੀ ਮਿਤੀ ਤੱਕ ਮਸਲਾ ਹੱਲ ਨਹੀਂ ਹੁੰਦਾ, ਤਾਂ ਫਿਰ ਚੌਵੀ ਤਰੀਕ ਨੂੰ ਸਵੇਰੇ ਛੇ ਵਜੇ ਤੋਂ ਪੂਰੇ ਪੰਜਾਬ ਦੇ ਅੰਦਰ ਕੰਮ ਜਾਮ ਹੋਏਗਾ। ਛੇ ਵਜੇ ਕੰਮ ਜਾਮ ਕਰਕੇ, ਚੌਵੀ ਤਰੀਕ ਨੂੰ ਟੋਟਲੀ ਕੰਮ ਜਾਮ ਕਰਕੇ ਪੱਚੀ ਤਰੀਕ ਨੂੰ ਪਟਿਆਲਾ ਹੈੱਡ ਆਫਿਸ ਵਿਖੇ ਜੋ ਧਰਨਾ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਹੈ, ਉਹਦੇ ਵਿੱਚ ਕੁੱਦਿਆ ਜਾਊਗਾ ਤੇ ਇਹਦੀ ਇਹਦੀ ਜਿਹੜੀ ਗੱਲ ਆ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਈ ਜਾਊਗੀ, ਕਿਉਂਕਿ ਇਹ ਕੋਈ ਪਹਿਲੀ ਗੱਲ ਨਹੀਂ ਹੈ। ਪਿਛਲੇ ਲੰਮੇ ਸਮੇਂ ਤੋਂ ਸਾਡੇ ਠੇਕਾ ਆਧਾਰਿਤ ਜਿਹੜੇ ਬਿਜਲੀ ਅਦਾਰੇ ਨਾਲ ਕੰਮ ਕਰ ਰਹੇ ਆ ਸੀਐਚਬੀ ਤੇ ਡਬਲਯੂ ਠੇਕਾ ਮੁਲਾਜ਼ਮ ਸਾਥੀ, ਉਹਨਾਂ ਨਾਲ ਘਾਤਕ ਤੇ ਗੈਰ ਘਾਤਕ ਹਾਦਸੇ ਜਿਹੜੇ ਵਾਪਰ ਰਹੇ ਆ, ਸਰਕਾਰ ਅਤੇ ਮੈਨੇਜਮੈਂਟ ਮਤਲਬ ਅਣਦੇਖਾ ਕਰਦੀ ਆ, ਕੋਈ ਸੁਣਵਾਈ ਨਹੀਂ ਹੈ ਇੱਥੇ। ਅੱਜ ਤਿੰਨ ਚਾਰ ਦਿਨ ਤੋਂ ਲਗਾਤਾਰ ਕੰਮ ਬੰਦ ਕਰੀ ਬੈਠੇ, ਅੱਜ ਅਸੀਂ ਇੱਥੇ ਆਏ ਪਰ ਹੱਲ ਨਹੀਂ ਹੋ ਰਿਹਾ। ਜੇ ਸਰਕਾਰ ਤੇ ਮੈਨੇਜਮੈਂਟ ਇਹਦਾ ਮਸਲਾ ਹੱਲ ਨਹੀਂ ਕਰਦੀ, ਤਾਂ ਅਸੀਂ ਇਸ ਵਾਸਤੇ ਸੰਘਰਸ਼ ਜਿਹੜਾ ਉਹ ਤਿੱਖਾ ਕਰਾਂਗੇ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਆਊਟਸੋਰਸਡ ਠੇਕਾ ਮੁਲਾਜ਼ਮਾਂ ਨੂੰ, ਸੀਐਚਬੀ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਸੀਐਚਬੀ ਕਾਮੇ ਚੌਵੀ ਤਰੀਕ ਨੂੰ ਸਵੇਰੇ ਛੇ ਵਜੇ ਤੋਂ ਪੂਰੇ ਪੰਜਾਬ ਦੇ ਵਿੱਚ ਕੰਮ ਬੰਦ ਰਹੇਗਾ ਤੇ ਪੱਚੀ ਤਰੀਕ ਨੂੰ ਮੁਕੰਮਲ ਕੰਮ ਜਾਮ ਕਰਕੇ ਪਟਿਆਲਾ ਹੈੱਡ ਆਫਿਸ ਵਿਖੇ ਪੁੱਜਿਆ ਜਾਵੇਗਾ। ਇਹ ਸਾਰਿਆਂ ਨੂੰ ਸੱਦਾ। ਧੰਨਵਾਦ।